ਲੋ ਜੀ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ 'ਚ। ਇਹਦੀ ਲਾਉਣ ਲੱਗਿਆ ਪੂੰਛ ਨਵੀਂ। ਇਹ ਆਪਾਂ ਲਈ ਦੀ ਆਈ ਪਹਿਲਾਂ ਲੱਗੀ ਹੋਈ ਸੀਗੀ ਜਦ, ਤੇ ਹੁਣ ਬਣਾਵਾਂਗੇ ਉੱਥੇ ਦੁਕਾਨ ਤੇ। ਚਾਦਰ ਚੂਦਰ ਲਿਆਂਦੀ ਇਹਦੀ ਸਾਰੀ, ਤੇ ਨਟ ਜੇ ਖੋਲ ਤੇ ਹੁਣ ਲਾਉਣ ਦੀ ਇਹਨੂੰ ਦੇਖਦਾ ਕਿੱਥੇ ਲਾਈਏ, ਫਿਰ ਇਹਦਾ ਨਾਪ ਨੂਪ ਲੈ ਕੇ ਇਹਦੇ ਨਾਲ ਦੀ ਹੋਰ ਤਿਆਰ ਕਰਾਂਗੇ। ਇਹਦੀ ਰਿਪੇਅਰ ਵੀ ਅੱਜ ਹੀ ਕਰੀ ਆ ਕੰਪਲੀਟ ਆ, ਫੀਡਰ ਪਾ ਕੇ ਹਟਿਆ ਹੁਣ। ਉਹ ਪੱਤੀਆਂ ਜਿਹੀਆਂ ਵੱਢਣੀਆਂ ਨੇ ਥੱਲੋਂ ਐਸ ਐਮ ਐਸ ਵਾਲੀਆਂ, ਫੇਰ ਲਾ ਲਾਂਗੇ ਥੱਲੇ। ਆ ਬਿਲਡਿੰਗ ਕਰੀ ਜਾ। ਪਰਾਂ ਨੂੰ ਕੱਟ, ਪਰਾਂ ਨੂੰ ਕੱਟ ਕੇ ਜਾਣ ਦੇ।
ਓਏ ਇੱਧਰ ਨੂੰ ਰਹਿਣਾ ਓਏ, ਦੇਖੀ ਆਸਾ ਉਹ ਰਾਹ ਨੂੰ ਲੰਘ ਜੂ।
ਨਹੀਂ
ਉਹ ਕਿੱਥੋਂ ਐ ਨਹੀਂ ਆਪਾਂ ਕਾ ਪਾਸ ਹੁੰਦੇ, ਵੀਡੀਓ ਬਣਾ ਲੈ ਆ ਫੇਲ ਕਰ ਦੇ।
ਉਹ ਲੈ ਹਲਕੀ ਆ, ਉਹ ਦੇਖ ਚੱਕੀ ਜਾਂਦੀ ਆ। ਲੈ ਊਂ ਹੀ ਡਰੀ ਜਾਂਦੇ ਨੇ, ਕੁਛ ਨਹੀਂ ਟੁੱਟਦਾ।
ਉਹ ਉਹ ਚਾਦਰ ਨਾਲ ਟੁੱਟ ਜੇ।
ਜਾਂ ਨਾਟਕ ਉਹ ਕਰਤੀ ਲੰਡੀ ਕਰਤੀ,
ਵੀਡੀਓ ਬਣਾਉਣਾ, ਵੀਡੀਓ ਬਣਾਉਣਾ। ਹਾਂ, ਲੰਡੀ ਕਰਤੀ।
ਉਹ ਸਟਾ ਬੱਕਰਿਆਂ 'ਚ ਜੀਰੀ ਓਏ ਪਰਾਲੀ।
ਚੱਲ ਚੱਲ,
ਲੈ ਮੈਂ ਵੀਡੀਓ ਬਣਾਉਣਾ, ਤੁਸੀਂ ਉਹ ਕਰੋ।
ਹਵਾ ਲੱਗਦੀ ਕਰੀ ਆ ਭੁੱਟੋ ਨੂੰ ਵੀ ਗੁੱਟ ਕੇ ਕਰ ਲੂ ਖੜ ਕੇ।
ਰੇੜੇ ਤੇ ਰੱਖਣੀ ਆ
ਨਾ ਨਾ,
ਓਏ ਭੈਣਾ ਪਲਟਾ ਦੇ, ਇੰਨੀ ਚੱਕਤੀ ਭੈ ਉਹ
ਜਾਨ ਇਹ ਬਸ ਕੀ ਕਰੀਏ।
ਜਾਨ ਨਹੀਂ ਛੋਟੇ ਕਿ ਨਹੀਂ ਉੱਚਾ ਤੇ ਫੜਕ ਦੇ ਚੱਕ ਪਹਿਲਾਂ ਚੱਕਣ ਦੇ ਸਾਨੂੰ, ਫੇਰ ਫੇਰ ਤੁਸੀਂ ਚੱਕਿਓ।
ਘੁਮਾ ਦੇ, ਘੁਮਾ ਕੇ, ਘੁਮਾ ਕੇ, ਘੁਮਾ ਕੇ ਰੱਖ।
ਰੇੜੇ ਦੱਬੋ।
ਚੱਲ ਰੇੜਾ ਦੱਬ ਕੇ ਰੱਖ, ਰੇੜਾ ਦੱਬ। ਖੜ ਜਾ, ਖੜ ਜਾ, ਇੱਥੇ ਹੱਥ ਪਾਓ, ਇੱਧਰ ਨੂੰ ਰੱਖੋ ਮਾੜੀ ਜੀ ਆ, ਤੁਹਾਡੇ ਕੰਨੀ ਨੂੰ ਰੱਖੋ ਮਾੜੀ ਜੀ ਆ।
ਖੜ ਜਾ ਖੜ ਜਾ ਇੱਕ ਮਿੰਟ ਜਾ।
ਘੁਮਾ ਦੇ ਇੱਥੋਂ। ਬਸ ਠੀਕ ਹੈ ਬਾਬੂ ਜੀ।
ਹੋਰ ਕਰ ਲਓ ਮੂਰੇ ਜੇ ਲਾਲ ਆ ਫਿਰ ਰੇੜਾ ਰਹੂਗਾ।
ਅੱਡ ਅੱਡ ਬਣਾਈ ਵੀ ਉਹਦੇ ਚ ਉਹ ਨਾ ਆਵੇ, ਉਹਦੇ ਚ ਉਹ। ਆਹ ਨਵੀਂ ਲਾਉਣੀ ਆ ਪੂੰਛ।
ਐਂ ਵੀ ਵਧੀਆ ਲੱਗਦੀ ਐ।
ਲਿਆਵਾਂ ਕਿਤੇ ਲੱਭ ਕੇ।
ਆਹ ਵਿਚਾਰੀ ਰੇੜੇ ਦੇ ਫਿੱਟ ਕਰਤੀ ਹੈ।
ਆ ਟਿੱਬੀ ਦਾ ਹੋਈ ਪਈ ਤੀ।
ਹੁਣ ਤਾਂ ਲਾ ਦੀ।